ਆ ਦੇਖਿਓ ਇਹਦੀਆਂ ਹਰਕਤਾਂ। ਮੈਂ ਕੋਲ ਬੈਠੀ ਹਾਂ, ਇਹਨੂੰ ਕੋਈ ਚੱਕਰ ਨਹੀਂ। ਤੇ ਹਲਕੀ ਜਿਹੀ ਕਿਨਮਿਨ ਹੋ ਰਹੀ ਹੈ। ਮੈਂ ਰੀਪੋਟਿੰਗ ਕੀਤੀ ਸੀ। ਹਨਾ ਛੁਟਕੀ? ਮਿਆਉ ਪੂਚੀ। ਹਾਂ ਨੋਨੀ। ਉਹ ਬੈਠੀ ਆ ਰਕਾਨ। ਇਹ ਨਾ ਜਦ ਵੀ ਗੇਟ, ਚਾਹੇ ਮੇਨ ਗੇਟ ਰਾਹੀਂ ਆਵੇ ਚਾਹੇ ਛੱਤ ਤੋਂ ਆਵੇ, ਇੱਥੇ ਆ ਕੇ ਬੈਠਦੀ ਆ। ਦੇਖ ਲਓ ਤੁਸੀਂ ਇਹਦੇ ਹਿਸਾਬ ਕਿਤਾਬ। ਮਾਣੋ, ਕੀ ਗੱਲ ਆ? ਸਤਿ ਸ਼੍ਰੀ ਅਕਾਲ ਜੀ। ਅੱਜ ਦੋ ਦਿਨਾਂ ਬਾਅਦ ਬਲੂੰਗੜੇ ਘਰੇ ਆਏ ਨੇ, ਆ ਬੈਠੇ ਨੇ।
ਚੱਕੋ ਜੀ, ਆ ਗਏ ਬਲੂੰਗੜੇ ਵਾਪਸ। ਇਹ ਪਹਿਲਵਾਨ ਹੋਣਾ ਨੇ ਤੜਕੀ ਤੜਕੀ ਦੁੱਧ ਪੀਤਾ, ਸੰਧਾਰੇ ਵਾਲੇ ਬਿਸਕੁਟ ਖਾਦੇ, ਆ ਫਿਰਦੇ ਨੇ। ਆ ਲੱਗੀ ਖੇਡਣ ਇਹਦੇ ਨਾਲ। ਇਹ ਸਾਡਾ ਬਲੂੰਗੜਾ ਲੱਗ ਗਿਆ ਖੇਡਣ ਇਹਦੇ ਨਾਲ। ਹਲਕੀ ਜੀ ਬਾਰਿਸ਼ ਹੈਗੀ ਆ। ਦੇਖਾਂ ਦੁੱਧ ਪੀ ਲਿਆ ਇਹਨਾਂ ਨੇ ਪੂਰਾ? ਥੋੜਾ ਜਿਹਾ ਰਹਿ ਗਿਆ, ਥੋੜਾ ਜਿਹਾ ਰਹਿ ਗਿਆ।
ਬੈਠੀ ਹੋਊਗੀ ਨਾ।
ਚਲੋ ਬਾਅਦ ਚ ਪੀ ਲੈਣਗੇ। ਮੇਨ ਤਾਂ ਇਹਨਾਂ ਵਿਚਾਰਿਆਂ ਦਾ ਢਿੱਡ ਭਰ ਜਾਵੇ ਬੱਚਿਆਂ ਦਾ। ਮੌਸਮ ਦੇਖ ਲਓ ਬਾਕੀ ਤੁਸੀਂ। ਕਾਹ ਬੈਠੀ ਹੈ ਮਾਣੋ, ਕਾਹ ਫਿਰਦਾ ਪਹਿਲਵਾਨ। ਉਹ ਦੇਖੋ, ਦੇਖਣ ਗਿਆ ਉੱਥੇ ਵੀ, ਲੈ ਕੇ ਆਇਆ ਕੁਛ। ਉਹ ਲੈ ਦੇਖੋ, ਉਹਨੂੰ ਐ ਸੀਗਾ ਵੀ ਮੇਰੇ ਵਾਸਤੇ ਕੁਛ ਲੈ ਕੇ ਆਇਆ, ਖਾਣ ਲੱਗ ਗਿਆ। ਆ ਤੇਰੀ ਨੇ
ਮੈਨੂੰ ਲੱਗਿਆ ਆਇਆ ਖੇਡਣ ਆਈ ਆ ਜਲਦੀ।
ਸਬਜ਼ੀ ਖੇਲਣ ਆਈ ਆ, ਲਾਗੇ ਖੇਲਣ ਤੇਰੇ ਨਾਲ। ਇਹਨਾਂ ਨੂੰ ਐ ਪੁੱਛ ਕੇ ਕਿੰਨੇ ਦਿਨ ਹੋ ਗਏ ਤੁਸੀਂ ਕਿੱਥੇ ਗਏ ਹੋਏ ਸੀਗੇ?
ਕਿੰਨੇ ਦਿਨ ਹੋ ਗਏ ਕਿੱਥੇ ਗਏ ਸੀ? ਆਏ ਨਹੀਂ ਸੀ। ਆਪਾਂ ਕਿੰਨੇ ਦਿਨ ਆ ਕਿੰਨੇ ਦਿਨ ਆ ਗਏ?
ਆ ਦੇਖੋ ਜੀ, ਪੀਂਦਾ ਦੁੱਧ ਚਾਵਾਂ ਨਾਲ।
ਇਹ ਆਏ ਨਹੀਂ ਸੀ ਪਹਿਲਾਂ।
ਹਾਂ ਚੱਲ ਆ ਜਾ, ਇਹਨਾਂ ਨੂੰ ਦੇਖੀਏ ਕਿੱਥੇ ਨੇ ਤੇ ਮੌਸਮ ਦਿਖਾਈਏ ਸਾਰਿਆਂ ਨੂੰ ਆਪਾਂ।
ਇਹ ਕਿੱਥੇ ਹੀ ਬੈਠਾ ਹੋਊਗਾ?
ਦੇਖੋ ਜੀ ਮੌਸਮ,
ਦਿਖਾਵਾਂ ਲੰਗੜਿਆਂ ਨੂੰ।
ਹਲਕੀ ਜਿਹੀ ਕਿਣਮਿਣ ਹੈਗੀ ਆ।
ਧੂਆ ਧੂਆ ਹੋਈ ਹੋਈ ਆ।
ਤੂੰ ਆ ਪੁੱਤ ਆਏ ਆ ਫਿਰ ਉਹ ਹੋਇਆ ਹੋਇਆ ਥੋੜੀ ਜਿਹੀ ਸੁਬਾ ਸੁਬਾ ਕੀ ਕਹਿੰਦੇ ਨੇ, ਧੁੰਦ ਜੀ ਹੁੰਦੀ ਆ।
ਓਏ
ਹਾਂ, ਹਾਕ ਮਾਰੋ ਰੇ ਖੜ ਕੇ ਉਹਨੂੰ ਹਾਕ,
ਮਾਣੀ ਓਏ, ਕੀ ਕਰਦਾ ਮਾਣੀ ਓਏ?
ਫੇਰ ਪਿੱਛੇ ਚੱਲ ਕੇ ਮੇਰੇ ਮੂਹਰੇ ਚੱਲ।
ਮਾਣੀ ਓਏ, ਮਾਣੀ ਓਏ, ਆ ਬੈਠੇ ਹਾਂ।
ਇਕੱਠੇ ਹੋ ਕੇ ਬਹਿ ਜਾਂਦੇ ਨੇ, ਦੇਖ ਲਓ ਇੱਕ ਜਗ੍ਹਾ।
ਤੇ ਇਹਨਾਂ ਦੀ ਮਾਂ ਕਿੱਥੇ ਗਈ?
ਮੰਮੀ ਇਹਨਾਂ ਦੀ ਮੈਨੂੰ ਕੀ ਪਤਾ ਹੁਣ ਪੁੱਤ।
ਆ ਦੇਖੋ, ਆ ਗੋਲਡਨ ਹੈ ਤੇ ਇੱਕ ਆ ਬੈਠਾ ਥੈਲੇ ਕੋਲ। ਹਾਏ ਪੂਚੀ, ਤਿੰਨੇ ਬੈਠੇ ਨੇ। ਕੀ ਹਾਲ ਚਾਲ ਬੱਚਿਓ? ਤੇ ਦੇਖੋ ਇਹ ਭੇਤੀ ਨੇ, ਬਿਲਕੁਲ ਨਹੀਂ ਡਰਦੇ। ਬਸ ਅਗਰ ਇਨਸਾਨ ਹਰਕਤ ਨਾ ਕਰੇ ਹਨਾ ਇਹਨਾਂ ਨੂੰ ਪਰੇਸ਼ਾਨ ਕਰਨ ਵਾਲੀ, ਫਿਰ ਕੁਝ ਨਹੀਂ ਕਹਿੰਦੇ। ਜਦੋਂ ਆਪਾਂ ਕਿਸੇ ਜਾਨਵਰ ਨੂੰ ਫੜਦੇ ਹਾਂ, ਉਹਦੇ ਪਿੱਛੇ ਭੱਜਦੇ ਹਾਂ, ਉਹਨੂੰ ਮਾਰਦੇ ਹਾਂ, ਫਿਰ ਉਹ ਵੀ ਵਾਈਬ ਸਮਝਦੇ ਨੇ। ਤਾਂ ਕੋਸ਼ਿਸ਼ ਕਰਿਆ ਕਰੋ ਜਾਨਵਰਾਂ ਨੂੰ ਪਿਆਰ ਦੇਣ ਲਈ। ਅੱਜ ਦਾ ਬਲੌਗ ਬਲੂੰਗੜਿਆਂ ਦੇ ਨਾਲ। ਲਓ ਜੀ, ਉਹ ਤਾਂ ਚੱਲਿਆ ਉੱਧਰ ਨੂੰ ਟੈਂਕੀ ਦੇ ਨੀਚੇ। ਉਹ ਦੇਖੋ ਵੱਡਾ ਕੌਲਾ ਰੱਖਤਾ ਜੀ। ਮੈਨੂੰ ਕਮੈਂਟ ਆਇਆ ਕਿ ਬਲੂੰਗੜਿਆਂ ਵੱਡਾ ਕੌਲਾ ਰੱਖੋ ਤੇ ਚਾਰੇ ਫੈਮਿਲੀ 'ਚ ਵਧੀਆ ਤਰੀਕੇ ਨਾਲ ਖਾ ਲੈਂਦੀ ਆ। ਲੈ ਹੁਣ ਖਤਮ ਵੀ ਹੋ ਗਿਆ ਖਾਣਾ, ਫਿਰ ਵੀ ਉੱਥੇ ਗਿਆ। ਤੇ ਮੀਂਹ ਪੈ ਰਿਹਾ ਜੀ ਹਲਕੀ ਜਿਹੀ ਕਿਨਮਿਨ ਨਾ। ਕਿੱਥੇ ਨੇ ਇਹ? ਆ ਬੈਠਾ ਥੈਲੇ ਦੇ ਮਗਰ। ਹਾਏ ਨੋਨੀ, ਬੜੇ ਦਿਨਾਂ ਬਾਅਦ ਮਿਲਿਆ ਪੁੱਤ, ਕਿੱਥੇ ਚਲਿਆ ਗਿਆ ਸੀ? ਹਾਂ ਪੂਜੀ, ਕਿੱਧਰ ਚਲਿਆ ਗਿਆ ਸੀ ਕਾਕੇ? ਦੂਜਾ ਕਿੱਥੇ ਚਲਾ ਗਿਆ? ਇਹਦੀ ਮਾਤਾ ਹੁਣ ਇੱਥੇ ਫਿਰਦੀ ਸੀ, ਉਹ ਬੈਠਾ ਦੂਜਾ। ਹਾਂ ਮੋਨੀ, ਨੋਨੀ, ਹਾਂ। ਤੇ ਇਹ ਦੁੱਧ 'ਚ ਭਿਉਂ ਕੇ ਇਹਨਾਂ ਨੂੰ ਰੋਟੀ ਅਸੀਂ ਚੂਰ ਕੇ ਪਾਉਣੇ ਆ। ਤੇ ਜਦੋਂ ਇਹ ਛੋਟੇ ਸੀ ਅਸੀਂ ਇਹਨਾਂ ਨੂੰ ਚੱਕਣ ਦੀ, ਫੜਨ ਦੀ ਕੋਸ਼ਿਸ਼ ਨਹੀਂ ਕੀਤੀ। ਫਸਟ ਟਾਈਮ ਬਿੱਲੀ ਨੇ ਬੱਚੇ ਉੱਥੇ ਦਿੱਤੇ ਸੀ ਆ ਟੈਂਕੀ ਦੇ ਨੀਚੇ। ਤੇ ਫਿਰ ਇਹ ਸੱਤ ਘਰ ਟੱਪਣ ਦਾ ਕੁਛ ਰਿਵਾਜ ਹੁੰਦਾ। ਇਹ ਦੋ ਚਾਰ ਦਿਨ ਰਹਿੰਦੀ ਹੈ ਇੱਥੇ, ਦੋ ਚਾਰ ਦਿਨ ਫਿਰ ਗਾਇਬ ਹੋ ਜਾਂਦੀ, ਫਿਰ ਇਹਨਾਂ ਨੂੰ ਲਿਆਉਂਦੀ ਆ। ਹੁਣ ਦੋ ਦਿਨ ਬਾਅਦ ਆਈ ਆ। ਇਹ ਬਿੱਲੀਆਂ ਦਾ ਹਿਸਾਬ ਕਿਤਾਬ ਹੀ ਹੁੰਦਾ ਸੱਤ ਘਰ ਟੱਪਣ ਦਾ। ਇਹ ਕਿੰਨਾ ਕੁ ਸੱਚ ਹੈ, ਕਿੰਨਾ ਕੁ ਝੂਠ ਹੈ, ਇਹ ਤਾਂ ਰੱਬ ਜਾਣੇ, ਮੈਨੂੰ ਨਹੀਂ ਪਤਾ। ਪਰ ਸੱਚੀ ਗੱਲ ਹੈ ਜੀ, ਇੱਕ ਜਗ੍ਹਾ ਟਿਕ ਕੇ ਨਹੀਂ ਬੈਠਦੀ। ਸਾਡੇ ਕੋਲ ਦੋ ਦਿਨ ਬਾਅਦ ਆਈ ਹੈ ਬੱਚੇ ਲੈ ਕੇ। ਹੁਣ ਦੇਖਦੀ ਹਾਂ ਅੱਜ ਸਾਰਾ ਦਿਨ ਕਿੱਥੇ ਰਹਿਣਗੇ ਔਰ ਫਿਰ ਕਦੋਂ ਕਿੱਥੇ ਚਲੇ ਜਾਣਗੇ। ਤੇ ਆ ਨੋਨੀ ਜਿਹਾ ਬੈਠਾ ਵੀ ਇੱਥੇ, ਦੇਖੋ ਇੱਥੇ ਹੀ ਬੈਠਾ। ਹਾਂ ਪੁੱਤ, ਮੈਂ ਕੁਛ ਨਹੀਂ ਕਹਿੰਦੀ ਤੈਨੂੰ। ਤੇ ਸਾਡੀ ਜਪਜੀ ਵੀ ਇਹਨਾਂ ਨੂੰ ਬਹੁਤ ਪਿਆਰ ਕਰਦੀ ਹੈ। ਜਿੱਦਾਂ ਦੇ ਘਰ ਦੇ ਵਿੱਚ ਮਾਹੌਲ ਹੋਊਗਾ ਨਾ, ਬੱਚੇ ਉੱਦਾਂ ਦਾ ਮਾਹੌਲ ਹੀ ਪਸੰਦ ਕਰਨਗੇ। ਤਾਂ ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ ਬੱਚਿਆਂ ਨੂੰ ਘਰ ਦੇ ਵਿੱਚ ਵਧੀਆ ਮਾਹੌਲ ਦੇਣ ਲਈ, ਕਿਉਂਕਿ ਬੱਚੇ ਵੀ ਉਹੀ ਸਿੱਖਣਗੇ ਜਿੱਦਾਂ ਦਾ ਉਹ ਦੇਖਦੇ ਨੇ। ਤਾਂ ਸਾਡੀ ਜਪਜੀ ਬੂਟਿਆਂ ਨੂੰ ਵੀ ਬਹੁਤ ਪਿਆਰ ਕਰਦੀ ਆ ਔਰ ਇਸੇ ਤਰ੍ਹਾਂ ਇਹਨਾਂ ਨੂੰ ਵੀ ਬਹੁਤ ਪਿਆਰ ਕਰਦੀ ਆ। ਉਹ ਦੇਖੋ ਗਮਲੇ ਦੇ ਪਿੱਛੇ ਲੁੱਕ ਗਿਆ ਆ। ਮੈਂ ਦੋ ਗਮਲਿਆਂ ਦੀ ਰੀਪੋਟਿੰਗ ਕੀਤੀ ਆ, ਕਿਉਂਕਿ ਬਰਸਾਤਾਂ 'ਚ ਮੇਰਾ ਜਨਮ ਦਿਨ ਹੁੰਦਾ। ਜਨਮ ਦਿਨ ਵਾਲੇ ਦਿਨ ਤਾਂ ਸਾਰੇ ਕੰਮ ਮੇਰੇ ਤੋਂ ਨਹੀਂ ਹੁੰਦੇ, ਤਾਂ ਮੈਂ ਇੱਕ ਦਿਨ, ਇੱਕ ਮਹੀਨਾ ਬਰਸਾਤਾਂ ਦਾ ਆਪਣੇ ਜਨਮ ਦਿਨ ਦੇ ਜਿਹੜੇ ਜਿਹੜੇ ਮੇਰੇ ਖਿਆਲ ਜਾਂ ਜਿਹੜੇ ਜਿਹੜੇ ਮੈਂ ਗੱਲਾਂ ਕਰਨਾ ਚਾਹੁੰਦੀ, ਜਿਵੇਂ ਮੈਨੂੰ ਗਮਲੇ ਖਰੀਦਣ ਦਾ ਸ਼ੌਂਕ ਹੈ, ਸਬਜ਼ੀਆਂ ਲਗਾਉਣ ਦਾ ਸ਼ੌਂਕ ਹੈ, ਉੱਧਰੋਂ ਮੈਨੂੰ ਫਲ ਵਾਲੇ ਬੂਟੇ ਲਗਾਉਣ ਦਾ ਸ਼ੌਂਕ ਹੈ, ਉਹ ਮੈਂ ਕਰਦੀ ਰਹਿੰਦੀ ਹਾਂ। ਅਤੇ ਹੁਣ ਮੈਂ ਚਿੜੀਆਂ ਲਈ ਆਲ੍ਹਣੇ ਮੰਗਾਏ ਨੇ, ਬਰਡ ਹਾਊਸ, ਅਤੇ ਉਹ ਲਿੰਕ ਮੈਂ ਵੀਡੀਓ 'ਚ ਵੀ ਸ਼ੇਅਰ ਕਰੂੰਗੀ, ਤੁਸੀਂ ਵੀ ਉਹਦੇ ਨਾਲ ਦੇ ਆਲ੍ਹਣੇ ਮੰਗਾ ਸਕਦੇ ਹੋ, ਰਹਿਣ ਬਸੇਰਾ ਮੰਗਾ ਸਕਦੇ ਹੋ। ਉਹ ਉੱਧਰ ਕੀ ਕਰਦਾ ਫਿਰਦਾ। ਅਤੇ ਇੱਕ ਆਹ ਦੇਖੋ, ਆਹ ਪੰਛੀਆਂ ਲਈ ਦਾਣੇ ਵਾਲਾ ਬੋਤਲ ਦਾ ਸਿਸਟਮ ਟੰਗਿਆ ਸੀ। ਅਤੇ ਵੱਧ ਤੋਂ ਵੱਧ ਮੇਰੇ ਚੈਨਲ ਦੀ ਸਪੋਰਟ ਕਰੋ ਅਤੇ ਵੀਡੀਓ ਪੂਰੀ ਦੇਖਿਆ ਕਰੋ, ਇਹਦੇ ਨਾਲ ਬਹੁਤ ਸਹਿਯੋਗ ਮਿਲੂ। ਅਤੇ ਇੱਕ ਡੋਗੀਆਂ ਨੂੰ ਰੈਸਕਿਊ ਕਰਨਾ, ਅਤੇ ਡਾਕਟਰ ਨੇ ਹਜੇ ਫੋਨ ਨਹੀਂ ਚੱਕਿਆ, ਉਹਦਾ ਬਲੌਗ ਵੀ ਤੁਹਾਡੇ ਨਾਲ ਸਾਂਝਾ ਕਰੂੰਗੀ। ਅੱਜ ਦਾ ਬਲੌਗ ਸਿਰਫ ਬਿੱਲੀਆਂ ਲਈ ਆ। ਲੈ ਲੈ ਲੈ, ਮੇਰੇ ਕੋਲ 'ਚ ਹੀ ਆ ਕੇ ਭੱਜਿਆ। ਟਿੱਡਿਆ ਟਿੱਡਿਆ, ਪੂਚੀ, ਹਾਏ ਮਾਣੋ, ਮਿਆਉ ਮਿਆਉ। ਆ ਦੇਖੋ ਮਿਆਉ ਕਰੇ ਤੇ ਰਿਐਕਟ ਕਰਦੇ ਨੇ। ਇੱਥੇ ਇੱਕ ਭਰਿੰਡ ਫਿਰਦੀ ਸੀ, ਉਹਨਾਂ ਨਾਲ ਖੇਡਣ ਲੱਗ ਗਏ। ਉਹ ਬੈਠਾ ਇਹਨਾਂ ਦਾ ਸ਼ੇਰ ਭਾਈ, ਉਹ ਗਮਲੇ ਦੇ ਵਿੱਚ ਲੁਕਿਆ ਬੈਠਾ। ਪੂਚੀ ਆ ਜਾ। ਉਹ ਨਹੀਂ ਆਂਦਾ, ਉਹ ਤਾਂ ਉੱਥੇ ਹੀ ਬੈਠੂਗਾ ਹੁਣ। ਇਹ ਦੋਨੋਂ ਦਲੇਰ ਨੇ। ਉਹ ਕਿੱਧਰ ਚਲੀ ਗਈ ਇੱਕ? ਤੇ ਦੇਖੋ ਅੱਜ ਕਿਨਮਿਨ ਹੁੰਦੀ ਆ। ਟੈਂਕੀ ਦੇ ਨੀਚੇ ਅਸੀਂ ਇਹਨਾਂ ਇਹਨਾਂ ਲਈ ਦੇਖੋ ਉੱਧਰ ਸਾਈਡ ਤੇ ਨਾ ਉਹ ਲਗਾਤਾ, ਆਹ ਕੀ ਪਿਆ ਸੀ, ਇੱਕ ਕਟਿੰਗ ਜੀ ਪਈ ਸੀ, ਉਹ ਸਾਈਡ ਤੇ ਖੜੀ ਕਰਤੀ ਕਿ ਇੱਧਰੋਂ ਬਾਛੜ ਨਾ ਜਾਵੇ ਤੇ ਨੀਚੇ ਖਾਣ ਨੂੰ। ਤੇ ਹੁਣ ਇਹਨਾਂ ਦੀ ਮਰਜ਼ੀ ਹੈ ਕਦੋਂ ਤੱਕ ਬੈਠਣਗੇ, ਕਦੋਂ ਤੱਕ ਕਿਵੇਂ ਆ। ਹਾਏ ਮਾਣੋ, ਆ ਦੇਖ ਆਹ ਕੰਮ ਗਲਤ ਆ, ਉਹ ਦੇਖੋ ਪੱਟ ਰਿਹਾ। ਹੁਣ ਮੈਨੂੰ ਇਹਨੂੰ ਥੋੜਾ ਜਿਹਾ ਡਾਂਟਣਾ ਪੈਣਾ, ਕਿਉਂਕਿ ਅਗਰ ਮਾਂ ਬੱਚੇ ਨੂੰ ਪਿਆਰ ਕਰਦੀ ਹੈ ਤਾਂ ਉਹਨੂੰ ਸਹੀ ਗਲਤ ਸਿਖਾਉਣਾ ਪੈਣਾ। ਇਹਨੇ ਮੇਰੇ ਦੋ ਤਿੰਨ ਕੰਮ ਕੀ ਕਰਦਾ ਇਹ, ਚੱਲ ਇਥੋਂ ਤੈਨੂੰ ਦੱਸਾਂ ਪਤਾ, ਤਾਂ ਇਹਨਾਂ ਨੂੰ ਹੱਕ ਨਾਲ ਡਾਂਟਣਾ ਪੈਣਾ। ਆਹ ਦੇਖੋ ਜੀ, ਹੈਗੀ ਵੀ ਲੌਕੀ ਆ, ਇਹ ਪਾਲਣੀ ਬਹੁਤ ਔਖੀ ਆ, ਹੈਗੀ ਵੀ ਲੌਕੀ ਆ ਤੇ ਪਾਲਣੀ ਔਖੀ ਆ। ਦੇਖੋ ਕੱਢਤੀ ਨਾ ਜੜਾਂ ਇਹਨੇ, ਇਹ ਨਾ ਟਿੱਡਾ ਜਿਹਾ। ਇੱਕ ਤਾਂ ਉਰੇ ਬੈਠਾ ਸੀ, ਉਹ ਬੈਠਾ। ਹਾਂ ਤੂੰ ਇੱਥੇ ਲੁਕੀ ਜਾਨਾ, ਦੱਸ ਆਹ ਕੰਮ ਹੀ ਰਹਿ ਗਿਆ ਸੀ ਇਹਦਾ, ਜੜਾਂ ਕੱਢਤੀਆਂ। ਮੈਂ ਹੁਣ ਤੇਰੇ ਛਿੱਤਰੌਲ ਵੀ ਕਰੂੰ। ਇੱਕ ਆਹ ਦੇਖੋ, ਆਹ ਵੀ ਪੱਟ ਕੇ ਹਟਿਆ ਇਹ। ਦੱਸ ਤੁਹਾਨੂੰ ਇੰਨੀ ਜਗ੍ਹਾ ਇੱਧਰ ਆ ਨਾ ਕਰੇਲਿਆਂ ਦਾ ਵੀ ਆ ਕੇ ਬੈਠ ਗਿਆ, ਉਹ ਭੱਜ ਗਿਆ। ਪੂਚੀ ਮਿਆਉ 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 ਮਿਆਉ, ਕਿੱਧਰ ਚੱਲਿਆ?
ਦੇਖੋ ਪੋਜ ਦੇ ਦੇ ਬੈਠਦੇ ਨੇ। ਹਾਈ ਮਿਆਉ, ਕਿੰਨਾ ਸੋਹਣਾ ਲੱਗਦਾ ਨਾ, ਪੂਰਾ ਸਟਾਈਲ ਨਾਲ ਬੈਠਾ। ਉਹ ਆ ਗਿਆ ਉਹ ਟਿੱਡਾ ਜਿਹਾ ਜਿਹੜਾ ਮਿੱਟੀ ਪੱਟਦਾ। ਲੈ ਆ ਦੇਖ ਲੈ, ਡਰਦਾ ਜਮਾ ਨਹੀਂ। ਦੇਖੋ ਦੇਖੋ ਆ ਗਿਆ, ਇੱਧਰ ਨੂੰ ਆ ਗਿਆ। ਆ ਲੁੱਕ ਗਿਆ ਇਹ ਪੱਤਿਆਂ ਦੇ ਪਿੱਛੇ। ਪੂਚੀ ਲੁੱਕ ਗਿਆ ਹੁਣ, ਆ ਜਾ ਹੁਣ ਇੱਧਰ। ਹੁਣ ਜੇ ਤੂੰ ਪੱਟਿਆ ਨਾ, ਮੈਂ ਦੱਸਤਾ ਤੇਰੇ ਕੰਨ ਖਿੱਚਾਈ ਕਰ ਦੇਣੇ ਆ। ਕਿੱਥੇ ਆ ਇਹ? ਇੱਥੇ ਪੱਤਿਆਂ ਦੇ ਨੀਚੇ ਲੁੱਕ ਕੇ ਬੈਠ ਗਿਆ ਇਹ ਟਿੱਡੀ। ਹਾਂ ਉਹ ਬੈਠਾ, ਉਹ ਭੱਜ ਗਿਆ ਭੱਜ ਗਿਆ। ਹੁਣ ਜੇ ਤੂੰ ਪੱਟਿਆਂ ਦੇਖੀ ਫਿਰ। ਉਹ ਸਾਊ ਆ, ਉਹ ਤਾਂ ਵਿਚਾਰੀ ਉੱਥੇ ਬੈਠੀ ਆ। ਆ ਲਓ ਜੀ, ਇਹ ਗੁਆਂਢੀਆਂ ਦੇ ਉੱਧਰੋਂ ਮੋਮਟੀ ਚੋਂ ਆਈ ਆ, ਉਹਨਾਂ ਨੇ ਪਾਥੀਆਂ ਰੱਖੀਆਂ ਨੇ, ਉੱਧਰ ਰਹਿੰਦੀ ਆ। ਇਹ ਉੱਧਰ ਵੀ ਜਾਂਦੀ ਰਹਿੰਦੀ ਆ, ਉਹ ਵੀ ਦੁੱਧ ਪਾਣੀ ਰੱਖਦੇ ਨਾਲ ਦੇ ਘਰ ਦੇ। ਤੇ ਆ ਦੇਖੋ ਉੱਧਰੋਂ ਆਈ ਆ ਮਾਣੋ, ਇਹ ਇਹਨਾਂ ਦੀ ਮੰਮੀ। ਆ ਦੇਖਿਓ ਇਹਦੀਆਂ ਹਰਕਤਾਂ। ਮੈਂ ਕੋਲ ਬੈਠੀ ਆ, ਇਹਨੂੰ ਕੋਈ ਚੱਕਰ ਨਹੀਂ। ਤੇ ਹਲਕੀ ਜਿਹੀ ਕਿਨਮਿਨ ਹੋ ਰਹੀ ਆ, ਮੈਂ ਰੀਪੋਰਟਿੰਗ ਕੀਤੀ ਸੀ। ਦੇਖਿਆ, ਇਹਨੂੰ ਆਪਣਾਪਨ ਕਹਿੰਦੇ ਨੇ ਜੀ। ਮੈਂ ਬਲੂੰਗੜੇ ਦੇ ਸਿਰਫ ਇੱਕ ਕਦਮ ਦੀ ਦੂਰੀ ਤੇ ਬੈਠੀ ਆ ਤੇ ਮੇਰੇ ਕੋਲ ਬੈਠਾ। ਇਸ ਲਈ ਜਾਨਵਰਾਂ ਦਾ ਵਿਸ਼ਵਾਸ ਬਣਾਇਆ ਕਰੋ ਜੀ, ਵਿਸ਼ਵਾਸ ਤੋੜਿਆ ਨਾ ਕਰੋ, ਇਹਨਾਂ ਦੀ ਸੇਵਾ ਕਰਿਆ ਕਰੋ। ਆ ਦੇਖੋ ਮੇਰੇ ਕੋਲ 'ਚ ਹੀ ਲੰਘ ਰਿਹਾ, ਕੋਈ ਲੈਣਾ ਦੇਣਾ ਨਹੀਂ। ਅਗਰ ਤੁਸੀਂ ਇੱਥੇ ਤੱਕ ਮੇਰਾ ਬਲੌਗ ਦੇਖ ਰਹੇ ਹੋ ਤਾਂ ਲਾਈਕ ਜ਼ਰੂਰ ਕਰਿਓ, ਸਬਸਕ੍ਰਾਈਬ ਕਰਿਓ ਔਰ ਭੈਣ ਭਰਾਵਾਂ ਨਾਲ ਜਿਹੜੇ ਵੀ ਕੁਦਰਤ ਨੂੰ ਪਿਆਰ ਕਰਦੇ ਨੇ ਮੇਰਾ ਬਲੌਗ ਉਹਨਾਂ ਨਾਲ ਸਾਂਝਾ ਕਰਿਓ, ਤਾਂ ਜੋ ਮੇਰੇ YouTube channel ਤੇ ਮੇਰੇ ਵਧੀਆ ਇੱਦਾਂ ਹੀ ਪਿਆਰ ਤੁਹਾਡਾ ਬਣਿਆ ਰਹੇ ਔਰ ਵਧੀਆ ਮੇਰਾ YouTube channel ਚੱਲਦਾ ਰਹੇ ਔਰ ਮੈਂ ਇਹਨਾਂ ਦੀ ਸੇਵਾ ਕਰਦੀ ਰਹਾਂ। ਅਕਾਲ ਪੁਰਖ ਜੀ ਮਿਹਰਾਂ ਕਰਨ, ਬਰਕਤਾਂ ਪਾਉਣ। ਆਹ ਦੇਖੋ ਟਿੱਡਾ ਜਿਹਾ ਕਿੰਨਾ ਸੋਹਣਾ ਲੱਗਦਾ। ਮੈਨੂੰ ਕਹਿੰਦੇ ਬਿੱਲੀਆਂ ਨੁਕਸਾਨ ਕਰਦੀਆਂ ਨੇ, ਤੁਸੀਂ ਰੱਖੀਆਂ ਨੇ ਛੱਤ ਤੇ। ਥੋੜ੍ਹਾ ਬਹੁਤ ਆਪਣੇ ਬੱਚੇ ਵੀ ਨੁਕਸਾਨ ਕਰਦੇ ਨੇ, ਫਿਰ ਆਪਾਂ ਜਾਨਵਰਾਂ ਨਾਲ ਕਾਹਨੂੰ। ਉਹ ਦੇਖੋ ਕੈਟ ਵਾਕ, ਇਹਨਾਂ ਦੀ ਮੰਮੀ ਕਰਦੀ ਆ ਕੈਟ ਵਾਕ। ਮਾਣੋ ਗਿਰ ਨਾ ਜਾਈ ਤੂੰ, ਪਰ ਇਹ ਤਾਂ ਐਕਸਪੈਰੀਮੈਂਟ ਕੀਤੇ ਹੋਏ ਨੇ ਇਹਨੇ। ਹੁਣ ਨਾ ਚਿੜੀਆਂ ਦਾਣਾ ਚੁਗਣ ਬਹੁਤ ਘੱਟ ਆਉਂਦੀਆਂ ਨੇ, ਇਹ ਪਛਾਣ ਇਹ ਤੋਂ ਡਰਦੀਆਂ ਨੇ। ਕਬੂਤਰ ਆਉਣੋਂ ਹਟ ਗਏ। ਆ ਜਾ ਮਾਣੋ, ਕਿੱਧਰ ਚੱਲੀ? ਇਹ ਦੇਖੀ ਹੁਣ ਅੰਦਰ ਜਾਊਗੀ ਇਹ ਟਿੱਡੀ ਜੀ ਨਾ। ਉਹ ਦੇਖੋ, ਉਹ ਦੇਖੋ ਗੇਟ ਖੁੱਲ੍ਹਾ ਨਾ। ਆ ਦੇਖੋ ਆ ਵੀ ਚੱਲਿਆ ਮਾਂ ਦਾ ਲਾਡਲਾ। ਓਹੋ ਖੜ ਜੋ, ਤੁਹਾਨੂੰ ਮੈਂ ਦੱਸਦੀ ਆ। ਉੱਥੇ ਪਤਾ ਕਿ ਪਾਥੀਆਂ ਪਈਆਂ ਨੇ ਮੋਮਟੀ ਦੇ ਅੰਦਰਲੀ ਸਾਈਡ, ਉੱਥੇ ਨਾ ਚੂਹਾਂ ਦੀ ਸਮੈਲ। ਦੇਖੇ ਇਹ ਤਾਂ ਆ ਗਿਆ ਪੁੱਤ, ਵਧੀਆ ਗੱਲ ਹੈ ਤੂੰ ਨਹੀਂ ਗਿਆ ਮੰਮੀ ਮਗਰ। ਮੰਮੀ ਮਗਰ ਨਾ ਜਾਈ, ਆ ਜਾ ਪੁੱਤ। ਮਿਆਉਂ ਕਰਦਾ, ਕਿੱਧਰ ਗਈ? ਆ ਜਾ ਬੁੱਚੀ, ਇੱਧਰ ਆ ਜਾ। ਆ ਖੜਾ, ਆ ਜਾ ਬੱਬੂ। ਉਹ ਚਲਿਆ ਗਿਆ, ਇਹ ਨਹੀਂ ਜਾਂਦਾ ਅੰਦਰ। ਲੈ ਆ ਫਿਰਦਾ ਉਹ। ਅੱਛਾ ਨਿਕਲਿਆ ਨਿਕਲਿਆ ਬਾਹਰ ਆ ਬੈਠਾ।
ਹਾਂ, ਮੰਮਾ ਕਿੱਧਰ ਗਈ ਤੇਰੀ? ਪੂਚੀ ਮਿਆਉ, ਹਾਈ ਮਿਆਉ, ਹਾਈ ਮਿਆਉ, ਮੰਮਾ ਕਿੱਧਰ ਗਈ ਤੇਰੀ? ਇਹਨੂੰ ਮੈਂ ਬੁਲਾਉਣੀ ਆ। ਇਹ ਫੇਰ ਸਕੂਟਰੀ ਤੇ ਚਲੀ ਗਈ। ਇਹ ਰੋਜ਼ ਇਦਾਂ ਹੀ ਕਰਦੀ ਆ। ਉਹ ਦੇਖੋ, ਮੈਂ ਇੱਧਰ ਆਈ ਤਾਂ ਉਹ ਉੱਧਰ ਆ ਗਏ। ਮੈਨੂੰ ਤਾਂ ਇਹਨਾਂ ਨਾਲ ਬਲੌਗ ਬਣਾਉਣਾ ਇੰਨਾ ਸਕੂਨ ਮਿਲਦਾ ਨਾ, ਬਹੁਤ। ਆ ਦੇਖੋ ਸਾਡੀ ਛੱਤ ਤੇ ਰੌਣਕਾਂ, ਇਹ ਅਸਲੀ ਰੌਣਕਾਂ ਨੇ, ਬਾਕੀ ਸਭ ਤਾਂ ਇੱਥੇ ਹੀ ਹੈ। ਇਹਨਾਂ ਨਾਲ ਨੈਚੁਰਲ ਪਿਆਰ ਕਰੋ, ਹਨਾ ਛੁਟਕੀ? ਮਿਆਉ ਪੂਚੀ। ਹਾਂ ਨੋਨੀ, ਇਹ ਤਾਂ ਕਿੰਨੀ ਪਾਰੀ ਆ, ਇਹ ਤਾਂ ਕਿੰਨੀ ਸੋਹਣੀ ਆ ਕਿੱਟੀ, ਇਹ ਸੋਹਣੀ ਏ। ਲੈ ਪਹਿਲਾਂ ਇਹਨਾਂ ਦੀ ਮੰਮੀ ਨੂੰ ਬੁਲਾਵਾਂ। ਹੁਣ ਮੈਂ ਗੁਰਦੁਆਰਾ ਸਾਹਿਬ ਜਾਣਾ ਤੇ ਡਾਕਟਰ ਨੂੰ ਫੋਨ ਕਰੀਏ, ਉਹ ਆਂਦਾ ਕਿ ਨਹੀਂ। ਡੋਗੀ ਦਾ ਬਲੌਗ ਵੀ ਤੁਹਾਡੇ ਨਾਲ ਸਾਂਝਾ ਕਰੂੰ। ਦੋ ਡੋਗੀਆਂ ਦੀ ਹਾਲਤ ਖਰਾਬ ਸੀ ਕੱਲ, ਸੰਧਾਰੇ ਦੇ ਬਲੌਗ ਦੇ ਵਿੱਚ ਤੁਸੀਂ ਦੇਖਿਓ, ਉਹਦੇ ਵਿੱਚ ਮੈਂ ਸਾਂਝਾ ਕੀਤਾ। ਉਹ ਜਗ੍ਹਾ ਜਿੱਥੇ ਮੈਂ ਬਿਸ- ਬਿਸਕੁਟ ਕਢਵਾ ਕੇ ਲਿਆਈ ਆ, ਉੱਧਰ ਸੀ ਉਹ ਡੋਗੀ। ਤੇ ਡਾਕਟਰ ਵੀ ਮਿਲਿਆ, ਹਜੇ ਉਹਨੇ ਫੋਨ ਬੈਕ ਕਾਲ ਤਾਂ ਨਹੀਂ ਕੀਤੀ। ਉਹ ਡਰਾਤਾ ਵਿਚਾਰਾ। ਤੇ ਦੇਖੀਏ ਫਿਰ ਡੌਗੀਆਂ ਦਾ ਬਲੌਗ ਵੀ ਸਾਂਝਾ ਕਰੂੰਗੀ। ਵੱਧ ਤੋਂ ਵੱਧ ਸਪੋਰਟ ਕਰਿਓ ਚੈਨਲ ਦੀ। ਉਹ ਬੈਠੀ ਆ ਰਕਾਨ। ਇਹ ਨਾ ਜਦ ਵੀ ਗੇਟ, ਚਾਹੇ ਮੇਨ ਗੇਟ ਰਾਹੀਂ ਆਵੇ ਚਾਹੇ ਛੱਤ ਤੋਂ ਆਵੇ, ਇੱਥੇ ਆ ਕੇ ਬੈਠਦੀ ਆ। ਦੇਖ ਲਓ ਤੁਸੀਂ ਇਹਦੇ ਹਿਸਾਬ ਕਿਤਾਬ। ਮਾਣੋ, ਕੀ ਗੱਲ ਆ? ਹੂੰ ਹੁਣ ਤੇਰੇ ਬੱਚੇ ਉੱਪਰ ਤੈਨੂੰ ਇੰਤਜ਼ਾਰ ਕਰਦੇ ਆ, ਤੂੰ ਇੱਥੇ ਬੈਠੀ ਆ। ਆ ਦੇਖੋ ਜੀ, ਇਹ ਰਿਸ਼ਤੇ ਦੇ ਹੱਕ ਹੁੰਦੇ ਨੇ। ਮੈਂ ਇਹਦੇ ਕੋਲ ਫੋਨ ਲਈ ਖੜੀ ਆ, ਇਹਦੇ ਕੋਲ ਕੱਚਾ ਕੱਚ ਬੋਲਣ ਲੱਗੀ, ਇਹਨੂੰ ਕੋਈ ਫਰਕ ਨਹੀਂ। ਤੈਨੂੰ ਦੁੱਧ ਪੀ ਲਿਆ ਅੱਜ ਇਹ ਮਾਣੋ ਤੂੰ, ਪਰ ਤੇਰੀ ਢਿੱਡੀ ਭਰੀ ਨਹੀਂ, ਤੇਰੇ ਬੱਚੇ ਤੈਨੂੰ ਉੱਪਰ ਬੁਲਾਉਂਦੇ ਨੇ। ਹੈ ਜੀ, ਇਹ ਨਹੀਂ ਹਿੱਲਦੀ, ਪਰ ਅਸੀਂ ਨੇ ਗੁਰਦੁਆਰਾ ਸਾਹਿਬ ਜਾਣਾ, ਮੀਂਹ ਵੀ ਪੈਂਦਾ। ਇਹ ਵਲੌਗ ਸਿਰਫ ਇੱਥੇ ਤੱਕ ਆ। ਅਗਲਾ ਵਲੌਗ ਦੇਖਦੇ ਹਾਂ ਜਿਵੇਂ ਵੀ ਹੋਊਗਾ, ਡੌਗੀਆਂ ਬਾਰੇ, ਉਹਨਾਂ ਦੀ ਸੇਵਾ ਬਾਰੇ, ਉਹ ਤੁਹਾਡੇ ਨਾਲ ਸਾਂਝਾ ਕਰੂੰਗੀ। ਆਹ ਤਾਂ ਬੈਠੀ ਆ ਮਾਣੋ, ਦੇਖਿਆ ਕਿੰਨੀ ਨੇੜੇ ਬੈਠੀ ਆ, ਪਰ ਹੱਥ ਨਹੀਂ ਲਵਾਉਂਦੀ, ਕਰਨੀ। ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ ਇਦਾਂ ਦੇ ਵਲੌਗਸ ਦੇਖਣ ਲਈ। ਮੈਂ ਇੱਕ environment lover, animal lover ਆ, ਔਰ ਬਣੇ ਰਹੋ ਮੇਰੇ ਚੈਨਲ ਤੇ, ਔਰ ਜਦ ਵੀ ਵਲੌਗ ਦੇਖਣਾ ਪੂਰਾ ਦੇਖਣਾ। ਬਾਏ ਜੀ, ਸਤਿ ਸ਼੍ਰੀ ਅਕਾਲ। ਬਾਏ ਕਰਦੇ ਮਾਣੋ, ਬਾਏ ਮਾਣੋ ਕਰਦੇ।